ਵਧੀਆ ਪੌੜੀਆਂ, ਇਹ ਉਹ ਥੋੜੀ ਪੌੜੀਆਂ ਵਾਲੀਆਂ, ਇਹ ਪੌੜੀਆਂ ਵਾਲੀਆਂ ਨਹੀਂ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ। ਅੱਜ ਲਗਭਗ ਆ ਸਾਨੂੰ ਚੰਡੀਗੜ੍ਹ ਮੋਹਾਲੀ ਵਿਕਾਸ ਭਵਨ ਦੇ ਵਿੱਚ ਪੰਜ ਤਰੀਕ ਹੋ ਪੰਜ ਗੇੜੇ ਹੋ ਗਏ ਆ ਜਿਹੜੇ ਲਾਉਂਦਿਆਂ ਨੂੰ। ਅੱਜ ਦੀ ਮੀਟਿੰਗ ਜਿਹੜੀ ਆ, ਸਾਨੂੰ ਇੱਕ ਲਿਖਤੀ ਲੈਟਰ ਜਾਰੀ ਕੀਤਾ ਗਿਆ ਸੀਗਾ। ਪਹਿਲੋਂ ਅਠਾਰਾਂ ਤਰੀਕ ਦੀ ਮੀਟਿੰਗ ਵੀ ਸੀ, ਜਿਹਦੇ ਵਿੱਚ ਪ੍ਰਸ਼ਾਸਨ ਨੇ ਸਾਨੂੰ ਉਲਝਾਤਾ, ਕਹਿੰਦੇ ਲਿਖਤੀ ਲੈਟਰ ਨਹੀਂ ਤੁਹਾਨੂੰ ਦਿੱਤਾ ਤੇ ਮੀਟਿੰਗ ਕਿਵੇਂ ਦੇ ਸਕਦੇ ਆ? ਫਿਰ ਉੱਨੀ ਤਰੀਕ ਨੂੰ ਅਸੀਂ ਪੂਰਾ ਜ਼ੋਰ ਲਾਇਆ ਤੇ ਸਾਨੂੰ ਲਿਖਤੀ ਲੈਟਰ ਮਿਲ ਗਿਆ। ਅੱਜ ਵੀ ਲੱਗਦਾ ਹੈ ਸਾਨੂੰ ਕਿ ਸਰਕਾਰ ਮੌਸਮ ਦਾ ਵੇਰਵਾ ਪਾ ਕੇ ਸਾਨੂੰ ਖੱਜਲ ਖਰਾਬ ਕਰੇਗੀ, ਕਿਉਂਕਿ ਸਰਕਾਰਾਂ ਜਿਹੜੀਆਂ ਹੁੰਦੀਆਂ ਪ੍ਰਸ਼ਾਸਨ ਤੇ ਦਬਾਅ ਬਣਾਉਂਦੀਆਂ ਤੇ ਪ੍ਰਸ਼ਾਸਨ ਜਿਹੜਾ ਹੁੰਦਾ ਉਹ ਸਰਕਾਰ ਦਾ ਦਬਾਊ ਹੁੰਦਾ, ਸਰਕਾਰ ਦਾ ਗੁਲਾਮ ਹੁੰਦਾ, ਜਿਵੇਂ ਸਰਕਾਰ ਨੇ ਕਹਿਣਾ ਉਵੇਂ ਕਰਨਾ। ਲੇਕਿਨ ਠੀਕ ਆ, ਪਬਲਿਕ ਨੇ ਸਰਕਾਰ ਚੁਣੀ ਆ, ਪਬਲਿਕ ਨੇ ਸਰਕਾਰ ਚੁਣੀ ਆ, ਪਰ ਸਰਕਾਰ ਨਹੀਂ ਚਾਹੁੰਦੀ ਕਿ ਅਸੀਂ ਪਬਲਿਕ ਦਾ ਜੋ ਵਿਕਾਸ ਹੈ, ਜੋ ਹੱਕ ਹੈ, ਉਹ ਲਾਗੂ ਕਰੀਏ। ਲੇਕਿਨ ਜੋ ਸਰਕਾਰ ਨੂੰ ਚੁਣਿਆ ਗਿਆ ਹੈ, ਉਹਨਾਂ ਦਾ ਕੰਮ ਹੁੰਦਾ ਕਿ ਹੁਣ ਸਾਨੂੰ ਮੌਕਾ ਮਿਲਿਆ, ਲੁੱਟ ਲਓ ਜਿੰਨਾ ਵੀ ਲੁੱਟਣਾ। ਇਸੇ ਤਰ੍ਹਾਂ ਸਾਡੀ ਮਨਰੇਗਾ ਦੀ ਕਾਫੀ ਲੁੱਟ ਹੁੰਦੀ ਆ, ਲੇਕਿਨ ਪਿਛਲੀਆਂ ਸਰਕਾਰਾਂ ਨੇ ਸਾਨੂੰ ਇੰਨਾ ਪਰੇਸ਼ਾਨ ਦੁਖੀ ਨਹੀਂ ਕੀਤਾ ਸੀਗਾ। ਇਸ ਸਰਕਾਰ ਨੇ, ਮੌਜੂਦਾ ਸਰਕਾਰ ਨੇ ਸਾਡੇ ਛੇ ਮਹੀਨਿਆਂ ਤੋਂ ਮਜ਼ਦੂਰਾਂ ਦੇ ਕੰਮ ਕੀਤੇ ਹੋਏ ਪੈਸੇ ਰੋਕ ਲਏ ਸੀਗੇ, ਜਿਸ ਦੇ ਸੰਬੰਧ ਵਿੱਚ ਅਸੀਂ ਵੱਡੇ ਪੱਧਰ ਤੇ ਕਾਰਵਾਈਆਂ ਪਾਈਆਂ, ਪੂਰੇ ਖਿਲਾਰ ਦਿੱਤੀਆਂ, ਪੂਰੇ ਦਿੱਲੀ ਦੇ ਵਿੱਚ ਜਿੰਨੇ ਵੀ ਦਫ਼ਤਰ ਸੀਗੇ, ਚੰਡੀਗੜ੍ਹ 'ਚ, ਉਹਨਾਂ ਤੇ ਪੜਤਾਲ ਹੋਈ ਨੈਸ਼ਨਲ ਲੈਵਲ ਤੇ, ਤਾਂ ਅੱਸੀ ਪਰਸੈਂਟ ਜਿਹੜੇ ਮਨਰੇਗਾ ਮਜ਼ਦੂਰਾਂ ਨੇ ਕੰਮ ਨਹੀਂ ਕੀਤਾ ਸੀਗਾ, ਘਰੇ ਬੈਠੇ ਸੀਗੇ, ਸਿਆਸੀ ਲੋਕ ਤੇ ਪ੍ਰਸ਼ਾਸਨ ਨੇ ਘਰੇ ਬੈਠਿਆਂ ਦੇ ਪੈਸੇ ਪਾ ਦਿੱਤੇ। ਵੀਹ ਪਰਸੈਂਟ ਮਜ਼ਦੂਰ ਸੀ ਜਿਹੜੇ ਕੰਮ ਮੰਗਦੇ ਸੀਗੇ, ਉਹਨਾਂ ਨੂੰ ਖੱਜਲ ਖਰਾਬ ਕੀਤਾ ਜਾਂਦਾ ਸੀ, ਗੇੜੇ ਮਰਵਾਏ ਜਾਂਦੇ ਸੀਗੇ। ਇਸ ਦੇ ਸੰਬੰਧ 'ਚ ਪਰੇਸ਼ਾਨ ਹੋ ਕੇ ਕੰਪਲੇਂਟਾਂ ਪਾਈਆਂ ਤੇ ਉਸ ਦੀ ਪੜਤਾਲ ਹੋਈ, ਅੱਸੀ ਪਰਸੈਂਟ ਸਾਡਾ ਪੈਸਾ ਮਨਰੇਗਾ ਦਾ ਘਪਲਾਬਾਜ਼ੀ ਹੋਈ। ਤਾਂ ਨਾਲ ਹੀ ਸਰਕਾਰ ਨੇ ਵੱਡਾ ਐਕਸ਼ਨ ਲੈ ਕੇ ਮਨਰੇਗਾ ਜਿਹੜੀ ਹੈਗੀ ਆ ਬੰਦ ਕਰ ਦਿੱਤੀ ਆ। ਮਨਰੇਗਾ ਚਲਾਉਣ ਲਈ ਅੱਜ ਸਾਨੂੰ ਪੰਜਵੀਂ ਮੀਟਿੰਗ ਹੋ ਗਈ ਆ, ਲਗਾਤਾਰ ਆ ਰਹੇ ਆ। ਲੱਗਦਾ ਕਿ ਅੱਜ ਵੀ ਮੀਟਿੰਗ ਸਾਡੀ ਸਿਰੇ ਨਹੀਂ ਚੜ੍ਹੇਗੀ, ਪਰ ਕੋਸ਼ਿਸ਼ ਕਰਾਂਗੇ ਕਿ ਸਾਡੀ ਮੀਟਿੰਗ ਜਿਹੜੀ ਅੱਜ ਦੀ ਸਿਰੇ ਚੜ੍ਹੇ। ਲੇਕਿਨ ਚੱਲਾਂਗੇ ਅਸੀਂ ਮਨਰੇਗਾ ਨੂੰ ਸਿਰੇ ਲਾ ਕੇ। ਫਿਰ ਵੀ ਸਾਨੂੰ ਅੱਗੇ ਜਿਹੋ ਜਿਹਾ ਪ੍ਰਸ਼ਾਸਨ ਦਾ ਰਵੱਈਆ ਹੋਇਆ, ਜਿਹੋ ਜਿਹਾ ਸਰਕਾਰ ਦਾ ਰਵੱਈਆ ਹੋਇਆ, ਉਸ ਰਵੱਈਏ ਨੂੰ ਜੋੜਦਿਆਂ ਹੋਇਆਂ ਅੱਗੇ ਸੰਘਰਸ਼ ਸ਼ੁਰੂ ਕਰਾਂਗੇ। ਸਾਥੀਓ, ਹਿੰਮਤ ਹੌਸਲੇ ਬਰਕਰਾਰ ਰੱਖਣੇ ਆ ਤਾਂ ਲੜਾਂਗੇ ਤੇ ਜਿੱਤਾਂਗੇ ਜ਼ਰੂਰ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ, ਸਤਿ ਬੰਦਨਾ।
ਸਰਦਾਰਨੀ ਬਾਜ਼ਾਰ ਹੈ।